ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਘਰ ਪਰਿਵਾਰ ਠੀਕ ਆ ਬਈ? ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ। ਲਓ ਬਾਬੇ, ਕਰਤੀ ਹੈ ਵਲੌਗ ਦੀ ਸਟਾਰਟਿੰਗ। ਵੈਸੇ ਅੱਜ ਬਹੁਤ ਲੇਟ ਕੀਤੀ ਹੈ ਲਗਭਗ ਯਾਰ, ਆਹ ਮੂਹਰੇ ਸਾਵਣ ਪਿਆ ਪਿਆ ਹੁੰਦਾ। 8:33 ਹੋ ਗਏ। ਪਰ ਚੱਕਰ ਕਿ ਅੱਜ ਕਬੂਤਰ ਕਬਾਤਰ ਨਹੀਂ ਉਡਾਉਣੇ ਸੀਗੇ। ਅੱਜ ਤੁਹਾਨੂੰ ਪਤਾ ਵੀ ਜਵੈਣ ਵਗੈਰਾ ਭਿਉਂ ਕੇ ਰੱਖੀ ਸੀਗੀ ਆਪਾਂ ਕਬੂਤਰਾਂ ਵਾਸਤੇ। ਸੈੱਟ ਵੈਟ ਕਰਦੇ ਆ ਜਾਨਵਰ ਤੇ ਸ਼ਾਇਦ ਕੁਝ ਨਵੇਂ ਕਬੂਤਰ ਉਡਾ ਲਈਏ ਜਿਨ੍ਹਾਂ ਦੇ ਪਹਿਲਾਂ ਰੰਗ ਲਾਏ ਸੀ ਚਾਰ ਕਬੂਤਰੀਆਂ ਦੇ। ਲਓ ਜੀ, ਤੇ ਜਿਹੜੀਆਂ ਨਵੀਆਂ ਕਬੂਤਰੀਆਂ ਸੀਗੀਆਂ ਬਈ, ਲਗਭਗ ਟਾਈਮ ਹੋ ਗਿਆ ਨਾ, 9 ਵੱਜ ਗਏ ਹੋਣਗੇ ਨਾ। ਇੱਕ ਮਿੱਤਰ ਦਾ ਵੀ ਫੋਨ ਆਈ ਜਾਂਦਾ ਆਪਣੇ ਦਾ, ਕੋਈ ਨਾ ਬਾਅਦ ਚੱਕ ਲਾਂਗੇ। ਤੇ ਇਹ ਚਾਰੇ ਦੀਆਂ ਚਾਰੇ ਕਬੂਤਰੀਆਂ ਵਿਹਲੀਆਂ ਬਈ। ਤੇ ਵੈਸੇ ਤੁਹਾਨੂੰ ਪਤਾ ਹੋਣਾ, ਆਪਾਂ ਪੰਜ ਕਬੂਤਰੀਆਂ ਨੂੰ ਦਵਾਈ ਲਾਈ ਸੀਗੀ ਪਹਿਲਾਂ ਮਤਲਬ, ਤੇ ਪੰਜਾਂ ਦੇ ਰੰਗ ਲਾਇਆ ਸੀਗਾ। ਤੇ ਇੱਕ ਕਬੂਤਰੀ ਦਾ ਤੁਹਾਨੂੰ ਪਤਾ ਫਿਰ ਆਪਾਂ ਕੱਢ ਹੀ ਦਿੱਤੀ ਸੀ ਨਾ ਟਾਈਮ ਨਾਲ ਹੀ, ਮਤਲਬ ਨਿਕਲ ਗਈ ਸੀ ਉਦਣ ਜਾਲ 'ਚ ਪਾਉਂਦਿਆਂ ਤੋਂ। ਤੇ ਚਾਰ ਕਬੂਤਰੀਆਂ ਰਹਿ ਗਈਆਂ ਮਗਰ ਬਈ। ਤੇ ਇਹ ਚਾਰੇ ਦੀਆਂ ਚਾਰੇ ਆਪਣੇ ਅੱਡੇ ਲੱਗੀਆਂ ਹੋਈਆਂ ਕਬੂਤਰੀਆਂ। ਲਗਭਗ ਦੋ ਸ਼ਾਹ ਅੱਖੀਆਂ, ਇੱਕ ਚਿੱਟੀਆਂ ਦੀ ਹੈ ਤੇ ਇੱਕ ਪੱਥਰ ਰੰਗਾਂ ਅੱਖਾਂ ਦੀ ਹੈ। ਤੇ ਇਹਨਾਂ ਚੋਂ ਮੰਨ ਕੇ ਚੱਲ ਤਿੰਨ ਸਿੱਧੀਆਂ ਆਉਂਦੀਆਂ ਰਹੀਆਂ ਤੇ ਕੱਲੀ ਆਹ ਜਿਹੜੀ ਵਿਚਾਲੇ ਸ਼ਾਹ ਅੱਖੀ ਬੈਠੇ ਗੁਲਾਬੀ ਕਾਂਤਰਾਂ ਵਾਲੀ, ਇਹ ਪਾਸੇ ਬੈਠ ਕੇ ਆਉਂਦੀ ਰਹੀ ਹੈ। ਚਲੋ ਬੈਠਣ ਦੇ ਇਹਨਾਂ ਨੂੰ, ਕੋਈ ਚੱਕਰ ਨਹੀਂ, ਇੱਥੇ ਕੋਈ 10-20 ਮਿੰਟ ਧੁੱਪੇ ਛਤਰੀ ਤੇ ਜਾਲ ਜਿਹਾ ਰੱਖਤਾ ਤੇ ਫਿਰ ਉਡਾਵਾਂਗੇ। ਤੇ ਓਨੇ ਆਹ ਕਬੂਤਰ ਵੀ ਆਪਣੇ ਵਿਹਲੇ ਆ ਵੀ ਲਗਭਗ, ਵਿੱਚੋਂ ਦੋ ਕਬੂਤਰ ਜਿਹੜੇ ਦਾਣੇ ਦੂਣੇ ਰੱਖੀ ਪਏ ਆ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਪਾਣੀ ਪੂਣੀ ਪਾ ਦਈਏ ਮੈਂ ਕਿਹਾ ਹਨਾ। ਇਹ ਆਇਆ ਪੁੱਤ, ਆਇਆ, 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 ਬੱਚਾ ਬਾਹਲਾ ਸਿਆਣਾ ਸੁਖਜਿੰਦਰ ਵਾਲਾ, ਆਇਆ, ਆਇਆ ਸ਼ੇਰਾ। ਚੱਲ ਕੋਈ ਨਾ ਕਰਾਂ, ਇਹਦੇ ਚ ਪਾਣੀ ਪਾ ਲਿਆ ਇਹਨਾਂ ਨੂੰ ਮੈਂ। ਹਾਂਜੀ ਬਾਬਿਓ, ਤੇ ਕਰੀਏ ਜੀ ਨਵੇਂ ਕਬੂਤਰ ਉਡਾਉਣ ਦੀ ਤਿਆਰੀ। ਪਹਿਲੇ ਨੰਬਰ ਤੇ ਤਾਂ ਆਪਣਾ ਸਪੇਅਰ ਕੱਢ ਕੇ ਬਾਹਰ, ਠੀਕ ਹੈ, ਵੀ ਉਤਲੀ ਛਤਰੀ ਤੇ ਬਹਿ ਜੇ ਇਹ। ਉਹ ਇੱਥੇ ਕਿਉਂ ਬਹਿ ਗਿਆ? ਉਸ ਤਾਂ ਪਹਿਲਾਂ ਹੀ ਇੱਕ ਬੰਨ੍ਹ ਰੱਖੀ ਆ ਬਈ, ਇੱਕ ਉਹ ਤਾਂ ਛਤਰੀ ਤੇ ਕਬੂਤਰੀ ਬੰਨ੍ਹ ਰੱਖੀ ਆ, ਇੱਕ ਤਾਂ ਛਤਰੀ ਲਾਤੀ, ਹੋ ਜਿਹੜਾ ਛੱਡਣ ਵਾਲਾ ਪਿੰਜਰੇ 'ਚ ਪਾਈ ਪਿਆ। ਲਓ ਜੀ, ਤਿੰਨੇ ਛਤਰੀਆਂ ਕਰਤੀਆਂ ਸੈੱਟ ਤੇ ਪਿੰਜਰਾ ਖੋਲ੍ਹ ਦਈਏ ਬਈ ਇਹਨਾਂ ਦਾ। ਐਂ ਉਡਾਵਾਂਗੇ ਇਹਨਾਂ ਨੂੰ ਅੱਜ। ਓਹੋ, ਇੱਕ ਮਿੰਟ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਇਹ ਇੱਥੇ ਯਾਰ, ਇਹਨੂੰ ਕਿਸੇ ਹੱਥ ਅੜਦਾ ਨਹੀਂ ਇਹ। ਚਾਰੇ ਕਬੂਤਰੀਆਂ ਉੱਡ ਗਈਆਂ ਬਈ। ਕੀ ਯਾਰ, ਜਦੋਂ ਮਤਲਬ ਤੁਹਾਨੂੰ ਜਿਹੜੀ ਚੀਜ਼ ਵਿਖਾਉਣੀ ਸੀ ਨਾ, ਮੈਂ ਪਿੰਜਰਾ ਖੋਲ੍ਹ ਕੇ ਪਾਸੇ ਹੋ ਗਿਆ। 20 ਵਾਰੀ ਕੈਮਰਾ ਖੋਲ੍ਹ ਲਿਆ, ਆਪੇ ਕੈਮਰਾ ਕੱਟਿਆ ਜਾਇਆ ਕਰੇ, ਆਪੇ ਕੈਮਰਾ ਕੱਟਿਆ ਜਾਇਆ ਕਰੇ, ਉਹ ਸੀਨ ਹੀ ਨਹੀਂ ਕੈਪਚਰ ਹੋਇਆ ਆਪਣਾ। ਚਲੋ ਕੋਈ ਨਾ, ਚਾਰੇ ਕਬੂਤਰੀਆਂ ਉੱਡ ਗਈਆਂ ਬਈ। ਤੇ ਉਹ ਦੇਖੋ, ਆਹਾ, ਕਿਆ ਬਾਤਾਂ ਨੇ, ਪਹਿਲੇ ਗੇੜੇ 'ਚ ਹੀ ਰੱਬ 'ਚ ਲੱਗ ਗਈਆਂ। ਇੱਕ ਆਹ ਆਉਂਦੀ, ਇੱਕ ਹੋ ਆਉਂਦੀ, ਇੱਕ ਹੋ ਜਾਂਦੀ। ਠੀਕ ਹੈ, ਚਾਰੇ ਫਿਰਦੀਆਂ। ਚਲੋ ਕੋਈ ਨਾ, ਬਹਾਉਣੇ ਬਹੂਣੇ ਬਸ ਨਾਲ ਦੀ ਨਾਲ ਹੀ ਸਿੱਧਾ ਬਹਿ ਜਾਣ, ਭਾਵੇਂ 2 ਮਿੰਟ ਹੀ ਉੱਡ ਕੇ ਆ ਜਾਣਾ। ਆਹਾ, ਇੱਕ ਆਹ ਆ ਗਈ, ਕਿਆ ਬਾਤਾਂ ਨੇ, ਇੱਕ ਹੋ ਜਾਂਦੀ। ਤੇ ਅੰਦਰ ਵੀ ਕਬੂਤਰਾਂ ਨੂੰ ਜਵੈਣ ਲਾਤੀ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਲਓ ਜੀ, ਤੁਹਾਨੂੰ ਦਿਖਾ ਕੇ ਬਿਠਾ ਕੇ ਕਬੂਤਰ, ਹੈਂ, ਬੋਲਦਾ ਕਮਾਲ। ਆਇਆ, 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 ਆਇਆ। ਇੰਨਾ ਹੀ ਕੰਮ ਆ, ਹੁਣ ਸੁੱਟ ਲੈਨੇ ਇਹਨਾਂ ਨੂੰ ਆਪਾਂ। ਗਲ ਭਰਨੇ ਬੈਠੇ ਬੈਠੇ ਕੁਰਸੀਆਂ ਤੇ। ਨਵਿਆਂ ਚੋਂ ਦੋ ਕਬੂਤਰੀਆਂ ਸਿੱਧੀਆਂ ਆ ਕੇ ਬਹਿ ਗਈਆਂ ਵੀ, ਇੱਕ ਤਾਂ ਗੁਲਾਬੀ ਫੂੰਜਾ ਹਰਾ ਟੂਸਾ, ਇੱਕ ਟੂਸੇ ਟੌਰੀ ਵਾਲੀ, ਇੱਕ ਤਾਂ ਦੋਵੇਂ ਕੱਛਾਂ ਵਾਲੀ ਪਾਸੇ ਬਹਿ ਗਈ ਹਨਾ, ਮਤਲਬ ਪਤਾ ਨਹੀਂ ਕਿੱਥੇ ਤੇ ਨੇੜੇ ਤੇੜੇ ਬਹਿ ਗਈ ਹੋਣੀ ਆ।
ਤੇ ਇੱਕ ਬਹਿ ਗਈ ਗੁਲਾਬੀ ਕਾਂਤਰਾਂ ਵਾਲੀ, ਜਿਹੜੀ ਤੁਹਾਨੂੰ ਦੱਸਿਆ ਸੀਗਾ। ਤੇ ਪਰ ਗੁਲਾਬੀ ਕੱਛਾਂ ਵਾਲੀ ਨੂੰ ਪਾਸੇ ਬੈਠਣਾ ਨਹੀਂ ਚਾਹੀਦੀ ਸੀ, ਉਹ ਕਬੂਤਰੀ ਪੈਰਾਂ ਦੀ ਸੁੱਜੀ ਸੀਗੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਮਤਲਬ ਵੀ ਬਸ ਸ਼ਾਮ ਤੱਕ ਘਰੇ ਆ ਜੇ, ਬਹੁਤ ਹੁੰਦਾ ਜਾਨਵਰ। ਤੇ ਬਈ ਦਵਾਈ ਲਾਤੀ ਮਲੱਪਾਂ ਵਾਲੀ, ਇਹਨਾਂ ਚੋਂ ਇੱਕ ਕਬੂਤਰੀ ਨੂੰ ਲਾਤੀ, ਇਹਨਾਂ ਚੋਂ ਇੱਕ ਨੂੰ ਲਾਤੀ, ਇਹਨਾਂ ਚੋਂ ਦੋਵਾਂ ਨੂੰ ਲਾਤੀ, ਇਹਨੂੰ ਵੀ ਲਾਤੀ। ਇੱਕ ਤਾਂ ਆਹ ਰਹਿ ਗਈ, ਇੱਕ ਆਹ ਰਹਿ ਗਈ ਤੇ ਦੋ ਕਬੂਤਰ ਇੱਧਰੋਂ ਰਹਿ ਗਏ ਜਿਹੜੇ ਚਾਰ ਵਿਹਲੇ ਨਹੀਂ ਸੀਗੇ, ਠੀਕ ਹੈ। ਤੇ ਜਵੈਣ ਵਾਲਾ ਪਾਣੀ ਦੇਖ ਲਓ, ਰੰਗ ਇਹੋ ਜਿਹਾ ਬਣ ਗਿਆ ਸੀ ਉਹਦਾ। ਲਓ ਜੀ, ਨਾ ਬਾਹਲਾ ਗਾੜ੍ਹਾ, ਨਾ ਬਾਹਲਾ ਪਤਲਾ, 20-20, 25-25 ml ਆਪਦੇ ਹਿਸਾਬ ਤੇ ਦੇਖ ਕੇ ਲਾਤੀ ਆਪਾਂ। ਚਲੋ ਜੀ, ਤੇ ਹੁਣ ਘਰੋਂ ਰੋਟੀ ਖਾ ਆਈਏ। ਮੰਨ ਕੇ ਚੱਲ ਹਜੇ ਕਬੂਤਰਾਂ ਨੇ ਨਾ ਤਾਂ ਜਵੈਣ ਵਾਲਾ ਪਾਣੀ ਖਿੱਚਿਆ ਤੇ ਨਾ ਆਪਣੀਆਂ ਦੋਵੇਂ ਪਾਸੇ ਬੈਠੀਆਂ ਕਬੂਤਰੀਆਂ ਦਿਸੀਆਂ ਮੈਨੂੰ, ਹਨਾ, ਵੀ ਕਿੱਥੇ ਬਹਿ ਬੂ ਗਈਆਂ। ਮੈਂ ਕਿਹਾ ਚੱਲ ਓਨੇ ਟਾਈਮ ਰਹਿੰਦੇ ਰੋਟੀ ਖਾ ਆਵਾਂ ਵੀ ਦੀ, ਮੁੜ ਕੇ ਟਾਈਮ ਲੱਗੇ ਨਾ ਲੱਗੇ। ਲਿਓ ਭਾਈ, ਕਾਂਤਰਾਂ ਵਾਲੀ ਵੀ ਆ ਗਈ ਨੇੜੇ ਹੀ, ਉਹ ਆ ਕੇ ਬੈਠ ਗਈ ਸਾਹਮਣੇ। ਇਹਨੂੰ ਵਿਚਾਰੀ ਨੂੰ ਛਤਰੀ ਤੇ ਬੈਠਣ ਦਾ ਹਿਸਾਬ ਨਹੀਂ ਆਇਆ ਤੇ ਹੋਈ ਤਾਂ ਬੇਬੱਤੀ ਪਈ ਐ ਇਹ ਵੀ। ਹਾਂਜੀ ਬਾਬਿਓ, ਤੇ ਦਾਣੇ ਦੂਣੇ ਰੱਖਤੇ ਸੀ ਬਈ ਕਬੂਤਰਾਂ ਨੂੰ, ਠੀਕ ਹੈ। ਤੇ ਵੀਡੀਓ ਜੀ ਬਾਹਲੀ ਮੈਂ ਤਾਂ ਹੀ ਨਹੀਂ ਲਾਈ, ਮੈਂ ਹੁਣ ਚੱਕ ਲੈਨੇ ਆ ਦਾਣੇ ਆਪਾਂ ਇਹਨਾਂ ਦੇ। ਹੁਣ ਸਹੀ ਦੱਸਾਂ ਨਾ, ਮੇਰਾ ਆਪਦਾ ਕੰਮ ਘੜੇਚ ਹੋਇਆ ਪਿਆ, ਮੈਥੋਂ ਗਰਮੀ ਆਪ ਤੋਂ ਝੱਲੀ ਨਹੀਂ ਜਾ ਰਹੀ, ਮੇਰਾ ਅੱਖਾਂ ਮੂੰਹ ਦੇਖ ਲਓ ਤੁਸੀਂ, ਅੰਦਰ ਬੈਠੇ ਤਾਂ ਮੇਰਾ ਆਹ ਹਾਲ ਹੋ ਜਾਂਦਾ, ਮੈਥੋਂ ਬਾਹਰ 1 ਮਿੰਟ ਵੀ ਨਹੀਂ ਖੜਿਆ ਜਾਂਦਾ। ਜਦੋਂ ਹੀ ਬਾਹਰ ਆਏ ਨਾ, ਐਂ ਲੱਗਦਾ ਬਾਹਰ ਡਿੱਗ ਪਿਆ, ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ ਨਾ ਮੈਂ ਤਾਂ। ਓਹੋ, ਤੇ ਗੁਲਾਬੀ ਕਾਂਤਰਾਂ ਵਾਲੀ ਵੀ ਆ ਕੇ ਛਤਰੀ ਤੇ ਬੈਠ ਗਈ ਬਈ, ਕੱਲੀ ਗੁਲਾਬੀ ਕੱਛਾਂ ਵਾਲੀ ਰਹਿ ਗਈ। ਤੇ ਲਗਭਗ ਬਦਾਮ ਬਦੂਮ ਲਾ ਕੇ ਪਾਉਣਾ, ਜਿਹੜੇ ਜਿਹੜੇ ਜਾਨਵਰ ਜਵੈਣ ਵਾਲਾ ਪਾਣੀ ਖਿੱਚ ਗਏ ਸੀ। ਤੇ ਵੀਡੀਓ ਵੂਡੀਓ ਬਾਹਲੀ ਲਾਉਂਦੇ ਨਹੀਂਗੇ, ਵੀਡੀਓ ਤਾਂ ਆਪਦੀ ਬਣਨ ਵਾਲੀ ਵੀ ਬੈਸਟ ਹੈ। ਓ ਮਾਈ ਗੌਡ ਬਾਬਿਓ, ਬਸ ਮੈਂ ਆਪਦੀ ਸਿਚੁਏਸ਼ਨ ਨਾਲ ਐਕਸਪਲੇਨ ਨਹੀਂ ਕਰ ਸਕਦਾ ਵੀ ਕੀ ਬੀਤ ਰਹੀ ਹੈ ਮੇਰੇ ਨਾਲ। ਨਾ ਅੱਖਾਂ ਖੁੱਲ੍ਹਦੀਆਂ ਮੇਰੀਆਂ, ਨਾ ਮੈਥੋਂ ਤੁਰਿਆ ਜਾਂਦਾ ਹੈ, ਨਾ ਮੈਥੋਂ ਖੜਿਆ ਜਾਂਦਾ ਹੈ। ਮੈਂ ਬਸ ਸਿਰ ਦੁਖੀ ਜਾਂਦਾ ਹੈ, ਪੇਟ 'ਚ ਹੋਰ ਹੀ ਪਤਾ ਨਹੀਂ, ਬਸ ਯਾਰ, ਬਸ। ਤੇ ਮੈਂ ਦੁਕਾਨ ਤੇ ਗਿਆ ਸੀਗਾ ਬਈ, ਹਨਾ, ਕੋਈ ਆਪਣੇ ਯਾਰ ਮਿੱਤਰ ਆਇਆ ਹਨਾ ਪੀਟੀ ਵਾਲੇ ਤੋਂ, ਉਹਨੇ ਕਬੂਤਰ ਲੈ ਕੇ ਜਾਣੇ ਸੀ ਤੇ ਮੈਂ ਕਿਹਾ ਪਹਿਲਾਂ ਠੰਡਾ ਤੱਤਾ ਫੜ ਲਈਏ ਯਾਰ, ਗਰਮੀ ਬਹੁਤ ਆ ਬਈ।
ਲਓ ਜੀ, ਲਿੜਿਆ ਕੁੰਡੇ 'ਚ।
ਐ ਕੱਢ ਕੇ ਕਬੂਤਰ। ਮੈਂ ਡਿੱਗੂਗਾ ਤਾਂ ਮਰਜ਼ੀ ਡਿੱਗੂਗਾ, ਬਾਹਰ ਭੇੜ।
ਬਾਹਰ ਭੇੜ ਦਿੰਦੇ ਆ।
ਤੁਹਾਨੂੰ ਮੋਜਾ ਦੇ ਨਾਲ ਕੁਸ਼ਤੀ ਲਾਵਾਂਗੇ। ਲੈ।
ਮੋਜਾ ਦੇਣਾ?
ਮੋਜਾ। ਮੋਜਾ ਬੱਚੇ ਬੁੱਚੇ ਕਾਮਯਾਬ ਕੱਢ ਦੂਗਾ, ਆਪ ਤਾਂ ਖਰਾਬ ਹੋ ਗਿਆ ਸੀਗਾ। ਲਓ ਜੀ, ਇੱਕ ਤਾਂ ਆਪਣਾ ਮੋਜਾ ਹੋ ਗਿਆ, ਇਹ ਦਿੰਨੇ ਆਪਾਂ ਇਹਨਾਂ ਨੂੰ ਬਾਈਆਂ ਨੂੰ ਕਬੂਤਰ, ਠੀਕ ਹੈ। ਇਹ ਠੱਲ ਵੀ ਪਾਈ ਆਪਣੇ ਨਾਂ ਤੇ ਨੰਬਰ ਵਾਲੀ, ਹਨਾ, ਨਾਂ ਤੇ ਨੰਬਰ ਨਾ ਪੜ੍ਹ, ਨੰਬਰ ਨਾ ਪੜ੍ਹ ਲਓ, ਨਾਂ ਤਾਂ ਪਤਾ ਹੀ ਹੈ ਮੇਰਾ ਤੁਹਾਨੂੰ। ਤੇਰੀ ਭੈਣ ਨੂੰ ਐਡਾ ਕੱਟੇ ਵਰਗਾ ਪਿਆ, ਝੋਲੇ 'ਚ ਨਹੀਂ ਪੈਂਦਾ, ਕਰਨਾ ਪੈ ਗਿਆ ਉਹਨੂੰ। ਇੱਕ ਉਧਰੋਂ ਕਬੂਤਰੀ ਕੱਢਦੇ ਆ।
ਚੱਲ ਫਿਰ।
ਉਧਰ ਵਾਲਾ ਕਬੂਤਰ ਫੜਨਾ ਬਹੁਤ ਔਖਾ। ਇਹ ਤਾਂ ਟੂ ਟਫ ਹੈ ਜੀ। ਲਓ ਜੀ, ਇਧਰੋਂ ਦਿੰਨੇ ਆ ਭੂਤ, ਭੂਤ ਵੀ ਜਾਂਦੀ ਆ ਅੱਜ, ਕੋਈ ਚੱਕਰ ਨਹੀਂ। ਆਪਣੇ ਕੋਲ ਇਹਨਾਂ ਨਾਲ ਦੇ ਬੈਠੇ ਹੈਗੇ। ਬਦਾਮਾਂ ਵਾਲੇ ਕਬੂਤਰ ਦੇਈ ਜਾਂਦੇ ਆ ਹਨਾ ਬਈ, ਮੰਨ ਕੇ ਚੱਲ ਵੀ ਦੇਣ ਵਾਲੇ ਕਬੂਤਰ ਹੈ ਨਹੀਂ ਸੀਗੇ ਹੋਰ ਵੱਡੇ ਵੱਡੇ ਤਾਂ। ਫਿਰ ਮੰਨ ਕੇ ਚੱਲ ਜੇ ਉੜਦੇ ਕਬੂਤਰ ਸੀ ਆਪਣੇ ਬਦਾਮਾਂ ਵਾਲੇ ਹਨਾ, ਤੇ ਮੈਂ ਚੱਲ ਕੋਈ ਚੱਕਰ ਨਹੀਂ, ਇਹੀ ਦੇ ਦਿੰਦੇ ਆ, ਕੋਈ ਦਿੱਕਤ ਨਹੀਂ ਨਾ। ਤੇ ਕਹਿ ਹੀ ਦਿੱਤਾ ਵੀ ਦੇਣੇ ਆ ਜਾਨਵਰ ਤਾਂ ਦੇਣੇ ਹੈਗੇ। ਲਓ ਜੀ, ਕਰ ਲਿਆ ਪਾਰਸਲ ਪੈਕ, ਚਲੋ ਚੱਲੀਏ, ਚਲੋ ਚੱਲੀਏ। ਡਿੱਗ ਪਿਆ ਸੀ ਭਾਈ।
ਚੱਲੀਏ। ਲਓ ਜੀ।
ਇਹ ਉਤਲੀ ਦਾ ਹੈਗੀ ਕਬੂਤਰੀ ਇਹਨਾਂ ਚੋਂ। ਆਹ ਤਾਂ ਹੈ ਕਬੂਤਰੀ ਕਾਲੀ ਚੀਨੀ ਜਿਹੜੀ, ਤੇ ਥੱਲੇ ਉਹ ਮੋਜਾ ਜਿਹੜਾ ਇਹ ਦੋਵੇਂ ਉੱਡਦੇ ਕਬੂਤਰੀ ਤੇ ਫਿਰ ਮੰਨ ਕੇ ਇਹੀ ਸੀਗੇ ਦੇ ਵਾਲੇ ਹਨਾ, ਤਾਂ ਕਰਕੇ ਤੇ ਇਹ ਜੋੜੀ ਜਾੜੀ ਦੇ ਕੰਮ ਆ ਜਾਣਗੇ ਤੁਹਾਡੇ। ਤੇ ਬੱਚੇ ਬੁੱਚੇ ਕਢਾ ਕੇ ਉਡਾ ਲਓ ਇਹਨਾਂ ਦੇ ਤੇ ਵਧੀਆ ਉੱਡਣਗੇ, ਠੀਕ ਹੈ। ਇਹ ਭਰਾ ਆਏ ਸੀ ਆਪਣੇ ਕੋਲ ਭੀੜੀ ਵਾਲੇ ਤੋਂ ਬਾਈ, ਇਹਨਾਂ ਨੂੰ ਦੋ ਕਬੂਤਰ ਦਿੱਤੇ। ਹਾਂਜੀ ਬਾਬੇ, ਤੇ ਉਹ ਵੀਰ ਬਈ ਚੱਲ ਗਏ ਹਨਾ, ਉਹਨੂੰ ਦੋ ਕਬੂਤਰ ਦੇ ਦਿੱਤੇ, ਤੁਹਾਨੂੰ ਦਿਖਾ ਹੀ ਦਿੱਤਾ ਮੈਂ। ਤੇ ਬਾਕੀ ਮੇਰਾ ਹਾਲ ਹਨਾ ਮਾੜਾ ਹੀ ਹੈ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਹੀਂ, ਮੇਰਾ ਪੂਰਾ ਹੀ ਮਾੜਾ, ਤੁਹਾਨੂੰ ਸਹੀ ਦੱਸਾਂ ਤਾਂ। ਮੇਰੀ ਉੱਠਣ ਦੀ ਪਹੁੰਚ ਨਹੀਂ, ਮੈਂ ਤਾਂ ਕਰਕੇ ਨਾ, ਇੱਕ ਮਿੰਟ ਮੈਂ ਕੈਮਰਾ ਬੈਕ ਕਰਦਾ। ਮੈਂ ਮੰਜਾ ਨਾਲ ਹੀ ਲਾ ਲਿਆ ਇੱਧਰ ਪਿੰਜਰਿਆਂ ਦੇ ਹਨਾ, ਵੀ ਇੱਧਰੋਂ ਬਸ ਐਂ ਬੈਠਾ ਬੈਠੀ ਹਨਾ, ਇੱਥੋਂ ਸਾਈਂ ਕਬੂਤਰ ਦੇਖ ਲਿਆ ਕਰੂੰਗਾ। ਤੇ ਆਹ ਕਬੂਤਰੀ ਸਾਂਭੀ ਜਾਂਦੇ ਆ ਬਾਈ ਆਪਾਂ ਸੱਚ ਹਨਾ, ਤੇ ਉਹ ਜਿਹੜੀ ਹਰੀਆਂ ਬਗਲਾਂ ਦੀ ਲੜੀ ਜਾਂਦੀ ਹੈਗੀ। ਬਸ ਮੈਨੂੰ ਕੱਲਾ ਐਵੇਂ ਇਹਦੇ ਤੇ ਜ਼ੋਰ ਦੇਦਾ, ਦੂਜਿਆਂ ਨੂੰ ਤਾਂ ਗੱਪ ਨਹੀਂ ਮਾਰਦਾ ਬਈ। ਸਿਰਫ ਚਾਰ ਕਬੂਤਰਾਂ ਨੂੰ ਬਦਾਮ ਪਾਏ ਆ, ਦੂਜੇ ਨੂੰ ਕਿਸੇ ਨੂੰ ਬਦਾਮ ਬਦੂਮ ਨਹੀਂ ਪਾਏ ਆਪਾਂ ਹਨਾ। ਆਪਾਂ ਕਿਉਂ ਗੱਪ ਮਾਰ ਕੇ, ਮੇਰੇ ਤੋਂ ਹੁੰਦਾ ਹੀ ਕੋਈ ਨਹੀਂ ਭੈਣ ਨੇ ਦਾ, ਮੈਂ ਜਮਾਂ ਹੀ ਡਾਊਨ ਹੀ ਹੋਈ ਜਾਂਦਾ, ਸਰੀਰ ਡਾਊਨ ਹੀ ਹੋਈ ਜਾਂਦਾ ਹੈਗਾ। ਇੰਨਾ ਢਿੱਲਾ ਤਾਂ ਕਦੇ ਹੀ ਨਹੀਂ ਹੋਇਆ ਸੀ, ਨਾਲੇ ਹੋਇਆ ਕੋਈ ਨਹੀਂ, ਸਰੀਰ ਪਿਆ ਠੰਡਾ ਸਾਰਾ, ਅੰਦਰੋਂ ਅੱਖਾਂ ਦੁਖੀ ਜਾਂਦੀਆਂ, ਸਿਰ ਦੁਖੀ ਜਾਂਦਾ, ਲੱਤਾਂ ਦੁਖੀ ਜਾਂਦੀਆਂ, ਬਾਹਾਂ ਦੁਖੀ ਜਾਂਦੀਆਂ। ਪਹਿਲਾਂ ਤਾਂ ਯਾਰ ਆਪਾਂ, ਮੈਂ ਤਾਂ ਕਹਿਣਾ ਐਂ ਤਾਂ ਨਹੀਂ ਕੰਮ ਲੋਟ ਆਉਂਦਾ, ਕਬੂਤਰੀ ਵੀ ਸਾਂਭਣੀ ਆ, ਜੇ ਨੀਂਦ ਨੂੰਦ ਆ ਗਈ ਮੁੜ ਕੇ ਕੰਮ ਹੋ ਜੂ ਟੇਢਾ। ਆਪਾਂ ਗੋਲੀ ਗਾਲੀ ਲੈ ਲਈਏ ਪਹਿਲਾਂ ਬਈ। ਲਓ ਜੀ, ਤੇ ਇਕੱਠੀਆਂ ਦੋ ਹੀ ਚੱਕ ਲਈਆਂ ਬਈ ਹਨਾ। ਉਹ ਚੱਕਰ ਕੀ ਹੈ ਵੀ ਇੱਕ ਇੱਕ ਗੋਲੀ ਨਹੀਂ ਅਸਰ ਕਰਦੀ ਆਪਣੇ ਤੇ, ਸਿੱਧੇ ਦੱਸ ਦਿੰਦਾ ਤੁਹਾਨੂੰ ਮੈਂ, ਘੱਟੋ ਘੱਟ ਦੋ ਤਿੰਨ ਲੈਣੀਆਂ ਪੈਣਗੀਆਂ ਤੇ ਫੇਰ ਆਪਾਂ ਨੂੰ ਫਰਕ ਕਰੂਗੀ। ਫੇਰ ਵੀ ਫਰਕ ਕੀ ਕਰੂ, ਨੀਂਦ ਆਉਣ ਲੱਗ ਪਊਗੀ ਬਸ, ਮੈਨੂੰ ਤਾਂ ਆਹ ਕੰਮ ਕਰਦੀਆਂ ਇਹ। ਲਓ ਜੀ, ਤੇ ਇੱਧਰ ਘੰਟਾ ਵਾਲੇ ਕਬੂਤਰ ਨੂੰ ਬਦਾਮ ਰੱਖਦੇ ਆਪਣੇ, ਉਹ ਧੂਰੀ ਭਾਂਡੇ ਗਿਆ ਸੀ। ਆਇਓ, ਆਇਆ, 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 ਆਇਆ ਪੁੱਤ, ਖਾ ਲਾ। ਪਤਾ ਇੱਥੋਂ ਮੈਂ ਤਾਂ ਮੰਜੇ ਤੋਂ ਬੜਾ ਦੂਰ ਨਹੀਂ ਜਾਇਆ ਜਾਂਦਾ। ਹਾਂ, ਅੱਜ ਨਾ ਯਾਰ ਜਿੰਨਾ ਅੱਜ ਬੁਰਾ ਹਾਲ ਆ, ਇੰਨਾ ਨਾ ਕਦੇ ਨਹੀਂ ਹੋਇਆ ਸੀਗਾ। ਹੁਣ ਚੱਕਰ ਕੀ ਹੈ ਨਾ, ਮੰਨ ਕੇ ਚੱਲੋ ਵੀ ਕੁਛ ਭਰਾ ਤਾਂ ਗਲਤ ਨਾ ਜੱਜ ਕਰਨ ਲੱਗ ਜਾਓ ਹਨਾ, ਬਈ ਕਈ ਆਖਣਗੇ ਵੀ ਦੋ ਤਿੰਨ ਗੋਲੀਆਂ ਲੈਤੀਆਂ, ਡੋਜ਼ ਬਾਹਲੀ ਹੈ ਮਾੜੀ, ਘੱਟ ਡੋਜ਼ ਤਾਂ ਅਸਰ ਹੀ ਨਹੀਂ ਕਰਦੀ ਹਨਾ। ਕਈ ਆਖਣਗੇ, ਅੱਖਾਂ ਦੇਖ ਕੇ ਆਖੀ ਜਾਣਗੇ ਵੀ ਅੱਜ ਤਾਂ ਮੈਨੂੰ ਐਂ ਲੱਗਦਾ ਵੀ ਬਾਹਲਾ ਸਮਾਨ ਪਤਾ ਕਰ ਲਿਆ ਹੁੰਦਾ ਹਨਾ। ਚਲੋ ਕੋਈ ਨਾ, ਕੋਈ ਕੇਅਰ ਨਹੀਂ ਕਰਦਾ, ਆਪਾਂ ਨੂੰ ਕੋਈ ਫਿਕਰ ਨਹੀਂ ਗੀ। ਮੈਨੂੰ ਪਤਾ ਮੈਂ ਸਹੀ ਹਾਂ, ਤੁਹਾਨੂੰ ਪਤਾ ਵੀ ਸਹੀ ਹੈ, ਠੀਕ ਹੈ ਕਿ ਨਹੀਂ। ਚੱਕਰ ਕੀ ਨਾ, ਬਿਮਾਰ ਬਾਹਲਾ ਰਿਹਾ ਬਈ ਮੈਂ ਆਹ ਪਿਛਲੇ ਕੁਛ 2-3 ਸਾਲਾਂ ਜ਼ਿਆਦਾ ਬਿਮਾਰ ਰਿਹਾ ਮੈਂ। ਮੇਰੇ ਬੋਤਲਾਂ ਬਾਤਲਾਂ ਆਈਆਂ ਨਾ, ਟੀਕੇ ਟੂਕੇ ਗਰਮ ਬਾਹਲੇ ਨਜਾਇਜ਼ ਹੀ ਲੱਗੇ, ਲਗਾਤਾਰ 15-15 ਬੋਤਲਾਂ ਲੱਗਦੀਆਂ ਹੁੰਦੀਆਂ ਮੇਰੇ ਟੀਕੇ ਪਾ ਕੇ, ਤਾਂ ਕਰਕੇ ਹੁਣ ਵੀ ਲੱਗ ਕੇ ਹਟਿਆ ਥੋੜ੍ਹੇ ਟਾਈਮ ਪਹਿਲਾਂ, ਤੁਹਾਨੂੰ ਪਤਾ। ਤਾਂ ਕਰਕੇ I think so ਵੀ ਮੈਨੂੰ ਲੱਗਦਾ ਵੀ ਗਰਮੀ ਨਹੀਂ ਝੱਲੀ ਜਾਂਦੀ ਸਰੀਰ ਤੋਂ ਹਨਾ, ਵੀ ਪਹਿਲਾਂ ਵਾਲਾ ਸਰੀਰ ਫਰਕ ਤਾਂ ਪੈ ਹੀ ਜਾਂਦਾ ਅਕਸਰ ਇੰਨੀ ਸਟਰੋਂਗ ਦਵਾਈ ਲੈ ਕੇ, ਤਾਂ ਕਰਕੇ। ਤੇ ਚਲ ਕੋਈ ਨਾ, ਗੋਲੀਆਂ ਦਾ ਅਸਰ ਹੁੰਦਾ ਮਾੜਾ ਮਾੜਾ ਜਿਹਾ, ਕੋਈ ਗੱਲ ਨਹੀਂ, ਬਸ ਸੌਂ ਜਾਗੇ ਹੁਣ।
ਤੇ ਹੁਣ ਇਹ ਕੰਮਾਂ ਤੇ ਹੋ ਗਏ ਬਈ, ਠੀਕ ਹੈ। ਗਿਣ ਕੇ ਬਦਾਮ ਪਾ ਕੇ ਸੱਤ ਸੱਤ, ਇੱਕ ਬਦਾਮ ਵੀ ਘਟਾ ਤਾ ਬਈ ਕਬੂਤਰਾਂ ਦਾ, ਅੱਠਾਂ ਤੋਂ ਸੱਤਾਂ ਤੇ ਕਰ ਲਿਆ। ਤੇ ਕਬੂਤਰਾਂ ਨੂੰ ਗਿਣਵੇਂ 15 ਦਾਣੇ ਕਣਕ ਦੇ ਰੈਸਟ ਵਾਲੇ ਦਿਨ ਬਈ, ਵਾਰੀ ਵਾਲੇ ਦਿਨ ਤਾਂ ਰੱਜ ਕੇ ਖਾਂਦੇ, ਕੋਈ ਚੱਕਰ ਨਹੀਂ। ਤੇ ਰੈਸਟ ਵਾਲੇ ਦਿਨ ਦੀ ਗੱਲ ਹੈ, ਕਬੂਤਰਾਂ ਨੂੰ 15 ਦਾਣੇ ਕਣਕ ਦੇ, ਸੱਤ ਬਦਾਮ, ਤੇ ਕਬੂਤਰਾਂ ਨੂੰ ਸੱਤ ਬਦਾਮ ਤੇ 25 ਦਾਣੇ ਕਣਕ ਦੇ, ਠੀਕ ਹੈ। ਹੁਣ ਇਹ ਕੰਮ ਇਸ ਹਿਸਾਬ ਦਾ ਚੱਲਣਾ ਪਊ, ਗਰਮੀ ਬਾਹਲੀ ਆ ਬਈ, ਹਨਾ, ਐਵੇਂ ਵਿਹਲੇ ਨਹੀਂ ਹੁੰਦੇ ਕਬੂਤਰ। ਦੂਜੇ ਦਿਨ ਫਿਰ ਗਰਮੀ ਪਇਆ ਕਰੂ, ਫਿਰ ਅਜਵੈਣ ਲਾਉਣ ਤੇ ਰਵਾਂਗੇ ਇਹਨਾਂ ਦੇ। ਹਾਂਜੀ, ਤੇ ਉੱਠ ਖੜੀਏ ਬਾਈ ਆਪਾਂ, ਬਹੁਤ ਟਾਈਮ ਹੋ ਗਿਆ ਆਪਾਂ ਨੂੰ। ਹੁਣ ਮਾੜਾ ਜਿਹਾ ਫੀਲ ਗੁੱਡ ਹੋ ਰਿਹਾ ਹੈਗਾ। ਭੈਣ ਦੇ ਨੇ ਤਾਂ ਐਂ ਲੱਗਦਾ ਜਿਵੇਂ ਕਿਸੇ ਨੇ ਉਹ ਕਰਕੇ ਉਹ ਆਇਆ ਹੁੰਦਾ ਨਾ। ਔਰ ਜੋ ਟਾਈਮ ਵੇਖੋ, 6 ਵੱਜ ਗਏ ਬਈ ਲਗਭਗ। ਤੇ ਕਬੂਤਰੀ ਨੂੰ ਮੈਂ ਵੀ ਇੱਕ ਨਲਕੀ ਹੋਰ ਦੇਤੀ ਸੀਗੀ ਪਾਣੀ ਦੀ ਉੱਠ ਕੇ, ਇੱਕ ਨਲਕੀ ਖਿੱਚ ਗਈ ਖੰਡ ਆਪਣੀ ਤੇ ਦੂਜੀ ਨਲਕੀ ਤੇ ਚੱਲੀ ਜਾਂਦੀ ਹੈ ਕਬੂਤਰੀ। ਇਹ 8 ਕੁ ਵਜੇ ਨੂੰ ਖਿੱਚੇ ਤਾਂ ਬੜੀ ਸੋਹਣੀ ਗੱਲ ਹੈ। ਤੇ ਮੈਂ ਕਿਹਾ ਕਬੂਤਰੀ ਨੂੰ ਠਾਰ ਦਈਏ ਬਈ ਥੋੜ੍ਹਾ ਥੋੜ੍ਹਾ ਆਪਾਂ ਕਿ ਨਹੀਂ। ਤੇ ਠਾਰਨ ਦਾ ਤਰੀਕਾ ਬਸ ਦੇਖ ਲਓ, ਠਾਰਨਾ ਕਿਵੇਂ ਹੈ। ਥੱਲੜਾ ਮੈਟ ਹੈ ਜਾਂ ਬੋਰੀ ਆ, ਉਹਨੂੰ ਗਿੱਲੀ ਕਰ ਦੇਣਾ ਵਧੀਆ, ਹਨਾ। ਜੇ ਮੈਟ ਹਜੇ ਘੱਟ ਠਰਦਾ, ਬੋਰੀ ਤਾਂ ਬਾਹਲੀ ਚੰਗੀ ਚੀਜ਼ ਹੈ, ਬੋਰੀ ਗਿੱਲੀ ਕਰ ਦਿਆ ਕਰੋ। ਤੇ ਇੱਕ ਉੱਤੋਂ ਹਨਾ ਚਾਰੇ ਪਾਸਿਓਂ ਐਂ ਹਲਕੇ ਕੱਪੜੇ ਨਾਲ ਵਲੇਟ ਦਿਓ ਗਿੱਲਾ ਕਰਕੇ, ਤੇ ਹਵਾ ਵੱਜਣ ਦੇ ਤੇ ਥੋੜ੍ਹੀ ਥੋੜ੍ਹੀ, ਤੇ ਅੰਦਰ ਐਨ ਜਮਾਂ ਬਰਫ਼ ਬਣ ਜੂਗੀ, ਵਧੀਆ ਠੰਡ। ਤੇ ਇਹਦੇ ਨਾਲ ਇੰਨੇ ਨਾਲ ਕਬੂਤਰ ਮਾੜਾ ਮੋਟਾ ਵੀ ਸੈੱਟ ਹੁੰਦਾ, ਅੰਦਰੋਂ ਸੌਖਾ ਹੋ ਜਾਂਦਾ ਹੈਗਾ। ਤੇ ਬਾਹਲਾ ਟਾਈਮ ਨਹੀਂ ਠਾਰਨਾ ਆਪਾਂ, ਆਪਾਂ ਠਾਰਨਾ ਵੱਧ ਤੋਂ ਵੱਧ 3 ਕੁ ਘੰਟੇ ਬਸ, ਮਤਲਬ ਸਾਰੇ ਦਿਨ 'ਚ ਹੀ 3-4 ਘੰਟੇ ਠਾਰਨਾ ਹੁੰਦਾ ਕਬੂਤਰ ਨੂੰ, ਬਾਹਲਾ ਟਾਈਮ ਨਹੀਂ। ਤੇ ਇੱਧਰ ਬਾਹਰ ਵਾਲਿਆਂ ਵਾਸਤੇ ਵੀ ਪੱਖਾ ਚੱਲੀ ਜਾਂਦਾ ਹੈਗਾ। ਆਥਣ ਵੇਲੇ ਖੁੱਡਾਂ 'ਚ ਥੋੜ੍ਹੀ ਜ਼ਿਆਦਾ ਗਰਮੈਸ਼ ਜਿਹੀ ਹੋ ਜਾਂਦੀ ਹੈ, ਤਾਂ ਕਰਕੇ ਜੋ ਤਾਜ਼ਾ ਹਵਾ ਅੰਦਰ ਜਾਵੇ ਐਂਡ ਤਾਜ਼ਾ ਤੇ ਬੇਹੀ ਹਵਾ ਬਾਹਰ ਆ ਜਾਏ ਨਾ, ਆਹੀ ਸੀਨ ਹੈ। ਤੇ ਬਾਕੀ ਹੁਣ ਘਰੇ ਚੱਲੀਏ ਆਪਾਂ, ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਆਈਏ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਦਾਣੇ ਰੱਖ ਦਈਏ। ਆਇਓ ਖੰਡੋ ਗਾਲੋ, ਤੇ ਪਾਣੀ ਵੀ ਲਿਆਵਾਂ ਇਹਨਾਂ ਵਾਸਤੇ। ਤੇ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਇੱਕ ਮਿੰਟ ਰੁਕੋ, ਆਇਓ, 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 ਆਇਓ ਪੁੱਤ। ਲਓ ਜੀ, ਤੇ ਵਾਟਰ ਵੀ ਪਾਤਾ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਵਾਲੇ ਪਾਸੇ ਵੀ। ਤੇਰੀ ਭੈਣ ਨੂੰ ਬਾਲਟੀ ਮੈਂ ਦਿੱਤੀ ਸੀ ਤੇ ਇਹਨਾਂ ਨੂੰ ਲਾ ਦਿਆਂ ਬਈ ਲੌਕ ਮੈਂ। ਸੱਚੀ ਕਿੰਨੀ ਖੜਕਾ ਕਿਹੋ ਜਿਹਾ ਹੋਇਆ ਸੀ? ਕਿੰਨਾ ਖੜਕਾ ਹੋਇਆ ਸੀ? ਟਰਾਲੀ ਦਾ ਟਾਇਰ ਪਾੜ ਗਿਆ। ਪਤਾ ਨਹੀਂ ਕਿਵੇਂ, ਹਿਸਾਬ ਡਰ ਗਏ ਬਾਬੇ, ਇੱਥੇ ਬੈਠੇ ਬੈਠੇ ਨਾ ਉਧਰੋਂ ਚੱਲੀ ਆਵਾਜ਼ ਜੀ ਕਰਾਂ ਠਾ ਪੜਾਕਾ ਪਾ ਮੁੜ ਕੇ ਚੱਲੀ ਚੀ। ਭਾਈ ਇਸ ਤਾਂ ਇੱਥੋਂ ਆਈਂ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਕੁਛ ਹੀ ਆ ਗਿਆ। ਜਵਾਕ ਵੀ ਭੱਜ ਗਏ, ਕਹਿੰਦੇ ਚਾਚੂ ਕੀ ਹੋ ਗਿਆ? ਪਹਿਲਾਂ ਤਾਂ ਮੈਂ ਕਿਹਾ ਇਹਨੂੰ ਮੈਂ ਪੱਦ ਮਾਰਿਆ ਸੀ, ਫਿਰ ਇਹਨੂੰ ਮੈਂ ਕਿਹਾ ਫਾਇਰ ਚੱਲ ਗਿਆ। ਡਰ ਗਈ ਮੈਂ ਵੀ, ਮੈਂ ਕਿਹਾ ਆਹ ਕੀ ਹੋ ਗਿਆ ਨਾ ਵੀ ਇੱਥੇ ਕੀ ਫਟਣ ਵਾਲੀ ਚੀਜ਼ ਹੈ ਭੈਣ ਨਹੀਂ ਇਹੋ ਜਿਹੜੀ ਫਟ ਗਈ।
ਆਇਆ ਮੈਂ ਥੱਲੋਂ ਕਿ ਨਹੀਂ ਧਰਤੀ ਚੋਂ ਧੂੰਆਂ।
ਲੈ ਮੁੰਡਿਆ, ਲਾ ਲਗੇ ਘੁੱਟ ਘੁੱਟ, ਬਰਫ਼ ਤੇ ਰੱਖ ਕੇ ਲਿਆਂਦੀ ਐ ਠੰਡੀ ਕਰਕੇ। ਮੌਕਾ ਹੀ ਐ, ਬਾਹਰੋਂ ਮੰਗਾਈ ਐ, ਦੂਜੀ ਐ। ਹਾਂਜੀ ਬਾਬੇ, ਤੇ ਕਰ ਦਈਏ ਭਾਈ ਬਸ ਵਲੌਗ ਦੀ ਐਂਡਿੰਗ। ਘਰੇ ਜਾਇਆ, ਰੋਟੀ ਰੂਟੀ ਖਾਇਆ, ਨਹਾਇਆ, ਫਰੈਸ਼ ਹੋਇਆ ਕੇਰਾਂ ਤਾਂ।
ਤੇ ਹੁਣ ਥੋੜ੍ਹਾ ਮੋਟਾ ਠੀਕ ਲੱਗ ਰਿਹਾ ਹਨਾ, ਥੋੜ੍ਹਾ ਮੋਟਾ, ਪਤਾ ਨਹੀਂ ਗੋਲੀਆਂ ਦਾ ਅਸਰ ਆ ਤਾਂ ਕਰਕੇ। ਦੇਖਦੇ ਆ, ਮੈਨੂੰ ਲੱਗਦਾ ਬੁਖਾਰ ਹੀ ਸੀਗਾ ਹਨਾ, ਬੁਖਾਰ ਹੀ ਚੜ੍ਹਦਾ ਮੈਨੂੰ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਗਰਮੀ ਗੁਰਮੀ ਜ਼ਿਆਦਾ ਆ। ਬਾਕੀ ਤੁਹਾਨੂੰ ਸਾਰੀ ਗੱਲ ਮੈਂ ਦੱਸੀ ਸੀ ਨਾ ਇਹ ਤੋਂ ਪਹਿਲਾਂ। ਤੇ ਜਿਹੜੀ ਸਾਂਭੀ ਜਾਂਦੇ ਕਬੂਤਰੀ ਬਈ ਆਪਾਂ ਕੱਲ੍ਹ ਨੂੰ ਬਾਈ ਛੱਡਣੀ ਆ, ਤੇ ਉਹਨੂੰ ਬਣਿਆ ਪਾਣੀ ਲਾ ਕੇ ਕੇਰਾਂ ਖੁੱਡੇ ਛੱਡਤੀ ਆਪਾਂ, ਤੇ ਹਜੇ ਨਹੀਂ ਖਿੱਚਦੀ। ਬਣਿਆ ਪਾਣੀ ਖਿੱਚੂ ਘੱਟੋ ਘੱਟ 12, 12:30 ਖਿੱਚੂ ਮੈਂ, ਉਹਨੂੰ ਅਲਾਰਮ ਲਾ ਕੇ ਪੈ ਜਾਣਾ ਤੇ ਉਦੋਂ ਫੇਰ ਉੱਠ ਕੇ ਫੋਕਾ ਲਾ ਦੂੰਗਾ। ਉਹ ਸਾਰਾ ਕੁਝ ਆਪੇ ਕਰ ਦੂੰਗਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ ਇੰਨਾ ਕੁ ਤਾਂ। ਤੇ ਬਸ ਠੀਕ ਆ, ਹੁਣ ਕਰ ਦਈਏ ਵਲੌਗ ਦੀ ਐਂਡਿੰਗ ਆਪਾਂ। ਮੈਂ ਵੀ ਸੌਂ ਯਾਰ 2 ਘੰਟੇ ਨਾ, ਮੇਨ ਗੱਲ ਇੱਕ ਨੀਂਦ ਨਹੀਂ ਪੂਰੀ ਹੁੰਦੀ ਆਪਣੀ, ਉਹ ਵੀ ਵੱਡਾ ਰੌਲਾ ਬਣ ਜਾਂਦਾ ਬਿਮਾਰ ਹੋਣ ਦਾ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ। ਬਾਬਿਓ, ਇੱਕ ਮੇਨ ਗੱਲ ਤਾਂ ਰਹਿ ਹੀ ਗਈ ਬਈ, ਆਪਾਂ ਬੰਦੇ ਦੀ ਤਲਾਸ਼ ਕਰ ਰਹੇ ਹਾਂ ਵੀ ਜਿਹੜਾ ਆਪਣੇ ਨਾਲ ਕਬੂਤਰ ਉਡਵਾ ਸਕੇ ਹਨਾ, ਵੀ ਉਹ ਚਲੋ ਆਪਾਂ ਕਰ ਲਾਂਗੇ ਹਿਸਾਬ ਕਿਤਾਬ। ਤੇ ਜੇ ਕੋਈ ਭਰਾ ਫ੍ਰੀ ਹੈਗਾ, ਠੀਕ ਹੈ, ਕਬੂਤਰ ਮੰਨ ਕੇ ਚੱਲ ਵੀ ਬਸ ਘਰੇ ਕਬੂਤਰ ਉਡਾਉਣੇ ਆਉਂਦੇ ਹੋਣ ਹਨਾ, ਘਰੇ ਸੁੱਕੇ ਕਬੂਤਰਾਂ ਦਾ ਵਾਰੀਆਂ, ਪਾਣੀ ਪੂਣੀ ਵਾਲੇ ਕਬੂਤਰਾਂ ਦਾ ਵਾਰੀਆਂ। ਤੇ ਬਾਜੀ ਬੂਜੀ ਤੇ ਕੋਈ ਚੱਕਰ ਨਹੀਂ, ਬਾਜੀ ਤੇ ਤਾਂ ਆਪੇ ਜਾ ਵੜਿਆ ਕਰਾਂਗੇ, ਤੇ ਸਾਂਭ ਸੂੰਭ ਵੀ ਮੈਂ ਆਪੇ ਲਿਆ ਕਰੂੰਗਾ, ਠੀਕ ਹੈ। ਬਸ ਘਰੇ ਇਕੱਲਾ ਕਬੂਤਰ ਉਡਾਉਣ ਵਾਲਾ ਹਨਾ, ਬਦਾਮ ਬਦੂਮ ਪਾਉਣ ਨੂੰ ਤੇ ਉੱਡ ਕੇ ਕਬੂਤਰ ਨੂੰ ਸਾਂਭਣ ਦਾ ਹਨਾ, ਛਤਰੀ ਤੇ ਲਾਉਣ ਕਰਨ ਵਾਲਾ ਉਹ ਸੀਨ ਹਨਾ, ਤਾਂ ਕਰਕੇ ਇਕੱਲੇ ਤੋਂ ਨਹੀਂ ਲੋਟ ਆ ਰਿਹਾ ਬਈ ਹਨਾ। ਜੇ ਇਸ ਹਿਸਾਬ ਤੇ ਆਪਾਂ ਉਡਾਵਾਂਗੇ ਤਾਂ ਇੱਕ ਵੀ ਨਹੀਂ ਜਿੱਤੀ ਜਾਣੀ ਕਿਤੇ, ਉੱਪਰੋਂ ਆਪ ਬਿਮਾਰ ਹੋ ਜਾਊਗਾ, ਮੇਰਾ ਪਤਾ ਮੈਨੂੰ ਹਨਾ, ਫਿਰ ਸਾਰਾ ਕੰਮ ਹੀ ਖਰਾਬ ਹੋ ਜਾਣਾ। ਤਾਂ ਕਰਕੇ ਜੇ ਕੋਈ ਭਰਾ ਹੋਇਆ ਹਨਾ, ਮੰਨ ਕੇ ਚੱਲ ਵੀ ਆਪਾਂ ਤਾਂ ਭਰਾ ਦੇ ਤੌਰ ਤੇ ਰੱਖਣਾ ਨਾ ਵੀ ਜਿਹੜਾ ਵੀ ਆਊਗਾ। ਤੇ ਜੇ ਕੋਈ ਹੋਇਆ ਤਾਂ ਬਾਈ ਬਣੇ ਮੇਰੇ ਨਾਲ ਕੰਟੈਕਟ ਜ਼ਰੂਰ ਕਰਿਓ, ਠੀਕ ਹੈ ਕਿ ਨਹੀਂ? ਤੇ ਬਸ ਆਹੀ ਸੀਜ਼ਨ ਆ ਕਬੂਤਰਾਂ ਦਾ, ਆਹ 2 ਮਹੀਨੇ ਲਵਾ ਜੇ ਹਨਾ। ਬਾਕੀ ਖਰਚਾ ਪਾਣੀ ਮੈਂ ਸਾਰਾ ਕੁਛ ਆਪੇ ਇੱਥੋਂ ਦਿਆ ਕਰੂੰਗਾ। ਜੇ ਸੈਲਰੀ ਦਾ ਚੱਕਰ ਹੋਇਆ ਤੇ ਮਹੀਨੇ ਦੀ ਆਪਾਂ ਉਹ ਵੀ ਦੇ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਤਾਂ ਕਰਕੇ ਤੇ ਕਰਿਓ ਮਾੜਾ ਜਿਹਾ ਬਈ ਹਨਾ, ਦੇਖੋ ਕੀ ਹਿਸਾਬ ਕਿਤਾਬ ਹੈ। ਬਾਕੀ ਬਾਬਾ ਇਹ ਆ ਭਰਾਵਾ, ਆਹ ਆਪਣਾ ਦੇਸੀ ਕੂਲਰ ਆ ਦੇਖੋ, ਆਹ ਚਾਦਰ ਜੀ ਹੈ ਮੇਰੇ ਕੋਲ, ਇਹਨੂੰ ਫੇਰ ਗਿੱਲੀ ਕਰ ਲਿਆਉਣਾ ਮੈਂ, ਫੇਰ ਸੁੱਕ ਜਾਂਦੀ ਹੈ, ਫੇਰ ਗਿੱਲੀ ਕਰ ਲਿਆਉਣਾ। ਸਾਰੀ ਰਾਤ ਐਂ ਕਰੀ ਜਾਂਦਾ, ਐਡਾ ਸੌਂਦਾ ਨਹੀਂ।